ਸਬਸਕ੍ਰਾਈਬ ਕਰੋ living punjab news ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਐਕਸਾਈਜ਼ ਵਿਭਾਗ ਨੇ ਨਜਾਇਜ਼ ਸ਼ਰਾਬ ਦਾ ਭਰਿਆ ਟਰੱਕ ਕੀਤਾ ਕਾਬੂ, ਡਰਾਈਵਰ ਨੂੰ ਲਿਆ ਹਿਰਾਸਤ 'ਚ। ਗੁਰਦਾਸਪੁਰ ਦੇ ਪਿੰਡ ਪੁਰਾਣਾ ਸ਼ਾਲਾ 'ਚ ਦੇਰ ਰਾਤ ਐਕਸਾਈਜ਼ ਵਿਭਾਗ ਦੀ ਟੀਮ ਨੇ ਇੱਕ ਟਰੱਕ ਦੀ ਤਲਾਸ਼ੀ ਦੌਰਾਨ ਗਿਆਰਾਂ ਸੌ ਚਾਲੀ ਪੇਟੀਆਂ ਨਜਾਇਜ਼ ਅੰਗਰੇਜ਼ੀ ਸ਼ਰਾਬ ਫੜੀ ਹੈ ਅਤੇ ਟਰੱਕ ਦੇ ਡਰਾਈਵਰ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਇਹ ਸ਼ਰਾਬ ਚੰਡੀਗੜ੍ਹ ਤੋਂ ਨਜਾਇਜ਼ ਤਰੀਕੇ ਨਾਲ ਲਿਆ ਕੇ ਗੁਰਦਾਸਪੁਰ ਜ਼ਿਲ੍ਹੇ 'ਚ ਅਲੱਗ-ਅਲੱਗ ਥਾਵਾਂ ਤੇ ਵੇਚੀ ਜਾਣੀ ਸੀ। ਇਸ ਸੰਬੰਧੀ police ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਕੁਲਵਿੰਦਰ ਸਿੰਘ ਅਤੇ ਆਬਕਾਰੀ ਵਿਭਾਗ ਦੇ ਇੰਚਾਰਜ ਗਗਨ ਨੇ ਦੱਸਿਆ ਕਿ ਦੇਰ ਰਾਤ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ 'ਚ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਟਰੱਕ ਨੂੰ ਰੋਕ ਕੇ ਉਸ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚ ਸ਼ਰਾਬ ਭਰੀ ਹੋਈ ਸੀ। ਜਦੋਂ ਇਸ ਸੰਬੰਧੀ ਟਰੱਕ ਡਰਾਈਵਰ ਨੂੰ ਪੁੱਛਿਆ ਤਾਂ ਉਸ ਕੋਲ ਉਸ ਸੰਬੰਧੀ ਕੋਈ ਵੀ ਬਿੱਲ ਨਹੀਂ ਸੀ। police ਨੇ ਟਰੱਕ 'ਚੋਂ ਗਿਆਰਾਂ ਸੌ ਚਾਲੀ ਪੇਟੀਆਂ ਅੰਗਰੇਜ਼ੀ ਸ਼ਰਾਬ ਅਤੇ ਡਰਾਈਵਰ ਨੂੰ ਹਿਰਾਸਤ 'ਚ ਲੈ ਲਿਆ ਹੈ।
ਬੀਤੀ ਰਾਤ ਕਰੀਬ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਥਾਣਾ ਪਰਾਲਾ ਸ਼ਾਲਾ ਚੌਂਕ ਵਿੱਚ police ਨੇ ਐਕਸਾਈਜ਼ ਮਹਿਕਮੇ ਦੇ ਨਾਲ ਨਾਕਾਬੰਦੀ ਕੀਤੀ ਸੀ, ਜਿਹੜੀ ਅਸੀਂ ਮੁਕੇਰੀਆਂ ਸਾਈਡ ਤੋਂ ਆਉਣ ਵਾਲੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ। ਇਸੇ ਚੈਕਿੰਗ ਦੇ ਦੌਰਾਨ ਇੱਕ ਟਰੱਕ ਪੀ ਬੀ ਗਿਆਰਾਂ ਸੀ ਪੀ ਪਚਵੰਜਾ ਸਤਾਈ ਜੋ ਤਰਪਾਲ ਨਾਲ ਢੱਕਿਆ ਹੋਇਆ ਸੀ, ਡਰਾਈਵਰ ਇੱਕ ਲੈ ਕੇ ਆਇਆ, ਜਿਹਨੂੰ ਰੋਕਿਆ ਤੇ ਕਾਗਜ਼ ਚੈੱਕ ਕਰਨ ਦੀ ਮੰਗ ਕੀਤੀ ਈਟੀਓ ਨੇ, ਤੇ ਟਰੱਕ ਛੱਡ ਕੇ ਭੱਜਣ ਲੱਗਾ। ਸ਼ੱਕ ਦੀ ਬਿਨਾਂ ਤੇ ਅਸੀਂ ਉਹ ਟਰੱਕ ਨੂੰ ਚੈੱਕ ਕੀਤਾ ਤਰਪਾਲ ਖੋਲ੍ਹ ਕੇ, ਜਿਹਦੇ ਵਿੱਚ ਦੇਸੀ ਠੇਕਾ ਦੀ ਸ਼ਰਾਬ ਲੱਦੀ ਹੋਈ ਸੀ, ਜਿਹਦਾ ਡਰਾਈਵਰ ਪਾਸ ਕੋਈ ਵੀ ਪਰਮਿਟ ਜਾਂ ਸ਼ਰਾਬ ਲਿਆਉਣ ਦਾ ਕੋਈ ਚਲਾਨ ਪੇਪਰ ਨਹੀਂ ਸੀ। ਉਹਦੇ ਸੰਬੰਧੀ ਗਿਣਤੀ ਕਰਨ ਦੇ ਉੱਤੇ ਗਿਆਰਾਂ ਸੌ ਚਾਲੀ ਪੇਟੀਆਂ ਓਲਡ ਫੋਕਸ ਰਮ ਜਿਹੜੀ ਆ ਟਰੱਕ 'ਚੋਂ ਬਰਾਮਦ ਹੋਈ ਆ। ਹਰ ਪੇਟੀ ਵਿੱਚ ਬਾਰਾਂ ਬੋਤਲਾਂ ਨੇ। ਇਹ ਕਰੀਬ ਤੇਰਾਂ ਹਜ਼ਾਰ ਤੋਂ ਉੱਪਰ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ। ਅਸੀਂ ਕਬਜ਼ਾ ਵਿੱਚ ਲੈ ਕੇ ਐਫ ਆਈ ਆਰ ਦਰਜ ਕਰ ਲਈ ਆ। ਫਿਲਹਾਲ ਟਰੱਕ ਦਾ ਡਰਾਈਵਰ ਕਾਬੂ ਆ ਗਿਆ। ਇਹ ਜਿਸ ਡਿਸਟਲਰੀ ਦੀ ਸ਼ਰਾਬ ਬਣੀ ਹੋਈ ਆ ਤੇ ਜਿਹਨੇ ਹਰਿਆਣਾ ਦੀ ਹੱਦ ਚੋਂ ਪੰਜਾਬ 'ਚ ਭੇਜੀ ਆ, ਉਹਦੇ ਖਿਲਾਫ ਵੀ ਅਸੀਂ ਮੁਕੱਦਮੇ 'ਚ ਨਾਮਜ਼ਦ ਕਰਕੇ ਕਾਰਵਾਈ ਕਰ ਰਹੇ ਹਾਂ। ਤੇ ਜਿਹਨੇ ਸਮਗਲ ਕਰਕੇ ਲਿਆਂਦੀ ਆ ਤੇ ਅੱਗੇ ਜਾ ਕੇ ਵੱਖ-ਵੱਖ ਇਲਾਕਿਆਂ ਵਿੱਚ ਵੇਚਣੀ ਸੀ, ਉਹਨੂੰ ਵੀ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ।
ਜੀ, Assistant Excise and Taxation Department 'ਚ ਜਿਹੜੇ ਸਾਡੇ ਕਮਿਸ਼ਨਰ ਸਾਹਿਬ ਸੀਗੇ, ਉਹਨਾਂ ਨੇ ਮੋਬਾਈਲ ਵਿੰਗ 'ਚ ਉਹਨਾਂ ਨੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਸੀ ਤੇ ਆਪਾਂ ਤਿੰਨ ਟੀਮਾਂ ਬਣਾਈਆਂ ਸੀ ਜਿਹੜੀਆਂ ਡਿਫਰੈਂਟ ਲੋਕੇਸ਼ਨਸ ਤੇ ਖੜੀਆਂ ਸੀਗੀਆਂ। ਜਿੱਥੇ ਈਟੀਓ ਓਮ ਪ੍ਰਕਾਸ਼ ਜੀ ਦੀ ਲੋਕੇਸ਼ਨ ਸੀਗੀ, ਉੱਥੇ ਇਸ ਗੱਡੀ ਨੂੰ ਟਰੈਕ ਕੀਤਾ ਗਿਆ ਤੇ ਇਹਦੇ ਵਿੱਚ ਗਿਆਰਾਂ ਸੌ ਪੰਜਾਹ ਪੇਟੀਆਂ, ਗਿਆਰਾਂ ਸੌ ਚਾਲੀ ਪੇਟੀਆਂ ਲੱਭੀਆਂ ਜਿ ਜਿਹਦਾ ਕੋਈ ਪਾਸ ਤੇ ਪਰਮਿਟ ਨਹੀਂ ਸੀਗਾ। ਇਹ 'ਚ ਤਕਰੀਬਨ ਅਠਾਰਾਂ ਤੋਂ ਵੀਹ ਲੱਖ ਰੁਪਏ ਦੀ ਚੋਰੀ ਹੈਗੀ ਆ, ਜਿਹਨੂੰ ਜਿਹੜੀ ਚੰਡੀਗੜ੍ਹ ਤੋਂ ਆਈ ਹੈ ਤੇ ਇੱਥੇ ਕਿਤੇ ਪੁਆਇੰਟ ਤੇ ਉਤਰਨੀ ਸੀਗੀ। ਇਹ 'ਚ ਫਿਲਹਾਲ ਤੇ ਡਰਾਈਵਰ ਹੀ ਆਇਆ ਜੀ ਕਾਬੂ, ਹੋਰ ਸੰਜੀਵ ਕੁਮਾਰ, ਹੋਰ ਤੇ ਕੋਈ ਨਹੀਂ ਆਇਆ ਜੀ ਇਹਦੇ ਵਿੱਚ, ਹੋਰ ਕਿਸੇ ਦਾ ਨਾਮ।
Bureau report, living Punjab news.